ਸਾਬੋ ਹਿੰਦੂਵਤਰ ਨੂੰ ਸਾਰੀ ਹਿਊਮਨਿਟੀ ਨੂੰ ਅੱਜ ਮੌਕਾ ਮਿਲਿਆ ਹੈਗਾ ਹੈਗਾ ਸ਼੍ਰੀ ਰਾਮ ਜੀ ਦਾ ਗੁਣगान ਕਰਨ ਲਈ ਅੱਜ ਇਹ ਜਿਹੜਾ ਲੰਗਰ ਹੈ ਦਿੱਲੀ ਪੈਸੰਜੇਰ ਜਿਹੜੇ ਕਿ ਬਠਿੰਡਾ ਤੋਂ ਭਲਾੜਾ ਟ੍ਰੇਨ ਤੇ ਸਵਰ ਕਰਦੇ ਨੇ ਤੇ ਭਾਰਤ ਪਿਸ਼ਿਸ਼ ਵਿਕਾਸ ਦੇ ਤੁਹਾਡੇ ਸਹਿਯੋਗ ਨਾਲ ਲੱਗਿਆ ਗਿਆ ਹੈਗਾ ਜਿਦੇ ਵਿੱਚ ਸਾਡਾ ਹੈਗਾ ਜਿਹੜੇ ਵੀ ਯਾਤਰੀ ਜਾ ਰਹੇ ਨੇਗੇ ਉਹਨਾਂ ਨੂੰ ਨਾਸ਼ਤੇ ਦੇ ਨਾਮ ਨਾਲ ਵਧੀਆ ਚਾਦਾ ਅਰੇਂਜਮੈਂਟ ਕੀਤਾ ਜਾਵੇ ਇਨੀ ਠੰਡ ਦੇ ਵਿੱਚ ਜਾਂ ਜਿਹੜੇ ਸਵਾਰੀ ਗੱਡੀ ਦੇ ਵਿੱਚ ਬੈਠੇ ਹੋਏ ਨੇ ਉਹਨਾਂ ਨੂੰ ਭੁਗਤਾਨ ਦਾ ਤੇ ਆਮ ਪਬਲਿਕ ਲਈ ਤਿੰਨ ਤਰ੍ਹਾਂ ਦੇ ਪਬਲਿਕ ਨੂੰ ਦੇਖ ਕੇ ਮੱਦੇ ਦੇ ਬਣਾਇਆ ਗਿਆ ਬੋਲੋ ਜੈ ਸ਼੍ਰੀ ਰਾਮ ਜੋ ਲੰਗਰ ਲਗਾਇਆ ਗਿਆ ਹੈ ਸ਼੍ਰੀ ਰਾਮ ਲਲਾ ਕੀ ਪ੍ਰਾਨ ਪ੍ਰਤਿਸ਼ਠਾ ਕੇ ਉਪਲਕਸ਼ ਮੇ ਲਗਾਇਆ ਗਿਆ ਹੈ ਹਮਾਰੇ ਐਮਐਸਸੀ ਟੀਮ ਕੀ ਤਰਫ ਸੇ ਲਗਾਇਆ ਗਿਆ ਹੈ ਔਰ ਚਹੂ ਔਰ ਪੂਰਾ ਉਤਸ਼ਾਹ ਔਰ ਪ੍ਰੇਮ ਹੈ ਭਗਵਾਨ ਰਾਮ ਕੇ ਆਗਮਨ ਕੀ ਚਹੂ ਔਰ ਖੁਸ਼ੀ ਹੈ ਬੁਰਾਰਾ ਮੇ ਕੱਲ ਸ਼ੋਭਾ ਯਾਤਰਾ ਵੀ ਨਿਕਾਲੀ ਗਈ ਇਸੇ ਉਪਲਕਸ਼ ਮੇ हम अपने मन के भाव मन के चाप भगवान राम के चरणों में अर्पित कर रहे हैं एक छोटी सी मन के भाव है जो भगवान राम के चरणों में श्री राम।, राम।, राम लला का अनूठा जे त्योहार है राम लला का अनूठा ये त्योहार है चहु और हो रही जय जयकार है लला का अनूठा जे त्योहार है चहु और हो रही जय जयकार है राम लला की प्राण प्रतिष्ठा राम लला की प्राण प्रतिष्ठा चाव है कनकन में रामलला की प्राण प्रतिष्ठा चाव है कनकन में श्रद्धा और प्रेम है हर एक मन में एमएसट्री टीम भी खुशी मना रही एमएसट्री टीम भी खुशी मना रही रामलला को बुला रही रामलला है आज हर एक आंगन में रामलला है आज हर एक आंगन में संजय सजदा करे बुलाड्रा से अयोध्या के प्रांगण में संजय सजदा करे बुलाड्रा से अयोध्या के प्रांगण में रामलाला की प्राण प्रतिष्ठा चाव है कण कण में श्रद्धा और प्रेम है हर एक मन में बोलो जय श्री राम जय श्री राम तो देश विदेश अते लोकल शहरां दियां तरोताजियां ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ TV